ਇਹ ਵੀਡੀਓ ਦੇਖ ਕੇ ਤੁਹਾਡਾ ਵੀ ਮਨ ਭਰ ਜਾਵੇਗਾ, ਕਿਉਂਕਿ ਉੱਨੀ ਸਾਲਾਂ ਬਾਅਦ ਆਪਣੇ ਪੁੱਤ ਨੂੰ ਇਸ ਪਿਓ ਨੇ ਗਲਵੱਕੜੀ ਪਾਈ। ਪਿਓ ਪੁੱਤ ਦੀ ਇਸ ਭਾਵੁਕ ਮਿਲਣੀ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਜਾਪਾਨ ਤੋਂ ਆਪਣੇ ਪਿਓ ਨੂੰ ਮਿਲਣ ਦੇ ਲਈ ਇਹ ਪੁੱਤ ਪੰਜਾਬ ਪਹੁੰਚਿਆ। ਦਰਅਸਲ ਅੰਮ੍ਰਿਤਸਰ ਦੇ ਰਹਿਣ ਵਾਲੇ ਸੁਖਪਾਲ ਸਿੰਘ ਦਾ ਗੱਜ ਭਰ ਗਿਆ ਜਦੋਂ ਉਹਨਾਂ ਨੇ ਉੱਨੀ ਸਾਲਾਂ ਬਾਅਦ ਆਪਣੇ ਜਾਪਾਨੀ ਪੁੱਤ ਨੂੰ ਦੇਖਿਆ। ਪੂਰਾ ਪਰਿਵਾਰ ਇਸ ਸਮੇਂ ਭਾਵੁਕ ਹੁੰਦਿਆਂ ਹੋਇਆ ਨਜ਼ਰ ਆਇਆ ਹੈ। ਜਾਣਕਾਰੀ ਦੇ ਮੁਤਾਬਿਕ ਦੋ ਹਜ਼ਾਰ ਸੱਤ ਦੇ ਵਿੱਚ ਸੁਖਪਾਲ ਸਿੰਘ ਜਾਪਾਨ ਦੇ ਵਿੱਚ ਗਏ ਸਨ ਅਤੇ ਉੱਥੇ ਆਪਣੇ ਇਸ ਕਹਾਣੀ ਨੂੰ ਅਧੂਰਾ ਛੱਡ ਕੇ ਆ ਗਏ ਸਨ। ਸੁਣਨ ਨੂੰ ਇਹ ਕਹਾਣੀ ਫਿਲਮੀ ਲੱਗ ਰਹੀ ਹੈ, ਜਿੱਥੇ ਉੱਨੀ ਸਾਲਾਂ ਬਾਅਦ ਪਿਓ ਪੁੱਤ ਦਾ ਮੇਲ ਹੁੰਦਾ ਦੱਸਿਆ ਜਾ ਰਿਹਾ ਕਿ ਉੱਨੀ ਅਗਸਤ ਨੂੰ ਰੱਖੜੀ ਵਾਲੇ ਦਿਨ ਜਾਪਾਨੀ ਪੁੱਤ ਆਪਣੇ ਪਿਓ ਨੂੰ ਮਿਲਣ ਦੇ ਲਈ ਪੰਜਾਬ ਪਹੁੰਚਦਾ ਹੈ। ਇਸ ਪੁੱਤ ਦਾ ਨਾਂ ਰੇਨ ਤਾਕਾ ਹਾਥਾ ਦੱਸਿਆ ਜਾ ਰਿਹਾ। ਜਾਣਕਾਰੀ ਦੇ ਮੁਤਾਬਿਕ ਅੰਮ੍ਰਿਤਸਰ ਦੇ ਰਹਿੰਦੇ ਸੁਖਪਾਲ ਸਿੰਘ ਨੇ ਸਾਲ ਦੋ ਹਜ਼ਾਰ ਦੋ ਵਿੱਚ ਇੱਕ ਸਚੀਆ ਤਾਕਾ ਹੱਥਾ ਨਾਂ ਦੀ ਮਹਿਲਾ, ਜੋ ਕਿ ਜਾਪਾਨ ਦੀ ਰਹਿਣ ਵਾਲੀ ਸੀ, ਉਸ ਦੇ ਨਾਲ ਵਿਆਹ ਕਰਵਾਇਆ ਅਤੇ ਬਾਅਦ ਦੇ ਵਿੱਚ ਉਹਨਾਂ ਦੇ ਘਰ ਇੱਕ ਪੁੱਤ ਨੇ ਜਨਮ ਲਿਆ, ਜਿਸ ਦਾ ਨਾਂ ਰਿਨ ਤਾਕਾ ਹਾਤਾ ਰੱਖਿਆ ਗਿਆ ਹੈ। ਜਦੋਂ ਦੋਵੇਂ ਜੀ ਆਪਸ ਦੇ ਵਿੱਚ ਵੱਖ-ਵੱਖ ਹੋਏ ਤਾਂ ਉਹਨਾਂ ਦਾ ਪੁੱਤ ਮਹਿਜ਼ ਦੋ ਸਾਲ ਦਾ ਸੀ। ਦੋਨਾਂ ਦੇ ਆਪਸ ਦੇ ਵਿੱਚ ਵਿਚਾਰਾਂ ਨੂੰ ਲੈ ਕੇ ਮਤਭੇਦ ਹੁੰਦੇ ਸਨ, ਜਿਸ ਤੋਂ ਬਾਅਦ ਦੋਵਾਂ ਨੇ ਵੱਖ ਹੋਣ ਦਾ ਫੈਸਲਾ ਲਿਆ ਤੇ ਆਪਣੇ ਪੁੱਤ ਨੂੰ ਛੱਡ ਕੇ ਸੁਖਪਾਲ ਸਿੰਘ ਮੁੜ ਪੰਜਾਬ ਆ ਗਏ। ਤੇ ਅੱਜ ਜਦੋਂ ਉਹਨਾਂ ਨੇ ਆਪਣੇ ਪੁੱਤ ਨੂੰ ਉੱਨੀ ਸਾਲਾਂ ਬਾਅਦ ਦੇਖਿਆ ਤਾਂ ਉਹਨਾਂ ਦੀਆਂ ਅੱਖਾਂ ਭਰ ਗਈਆਂ ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਹ ਵੀਡੀਓ ਦੇਖ ਕੇ ਤੁਹਾਡਾ ਵੀ ਮਨ ਭਰ ਜਾਵੇਗਾ, ਕਿਉਂਕਿ ਉੱਨੀ ਸਾਲਾਂ ਬਾਅਦ ਆਪਣੇ ਪੁੱਤ ਨੂੰ ਇਸ ਪਿਓ ਨੇ ਗਲਵੱਕੜੀ ਪਾਈ। ਪਿਓ ਪੁੱਤ ਦੀ ਇਸ ਭਾਵੁਕ ਮਿਲਣੀ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਜਾਪਾਨ ਤੋਂ ਆਪਣੇ ਪਿਓ ਨੂੰ ਮਿਲਣ ਦੇ ਲਈ ਇਹ ਪੁੱਤ ਪੰਜਾਬ ਪਹੁੰਚਿਆ। ਦਰਅਸਲ ਅੰਮ੍ਰਿਤਸਰ ਦੇ ਰਹਿਣ ਵਾਲੇ ਸੁਖਪਾਲ ਸਿੰਘ ਦਾ ਗੱਜ ਭਰ ਗਿਆ ਜਦੋਂ ਉਹਨਾਂ ਨੇ ਉੱਨੀ ਸਾਲਾਂ ਬਾਅਦ ਆਪਣੇ ਜਾਪਾਨੀ ਪੁੱਤ ਨੂੰ ਦੇਖਿਆ। ਪੂਰਾ ਪਰਿਵਾਰ ਇਸ ਸਮੇਂ ਭਾਵੁਕ ਹੁੰਦਿਆਂ ਹੋਇਆ ਨਜ਼ਰ ਆਇਆ ਹੈ। ਜਾਣਕਾਰੀ ਦੇ ਮੁਤਾਬਿਕ ਦੋ ਹਜ਼ਾਰ ਸੱਤ ਦੇ ਵਿੱਚ ਸੁਖਪਾਲ ਸਿੰਘ ਜਾਪਾਨ ਦੇ ਵਿੱਚ ਗਏ ਸਨ ਅਤੇ ਉੱਥੇ ਆਪਣੇ ਇਸ ਕਹਾਣੀ ਨੂੰ ਅਧੂਰਾ ਛੱਡ ਕੇ ਆ ਗਏ ਸਨ। ਸੁਣਨ ਨੂੰ ਇਹ ਕਹਾਣੀ ਫਿਲਮੀ ਲੱਗ ਰਹੀ ਹੈ, ਜਿੱਥੇ ਉੱਨੀ ਸਾਲਾਂ ਬਾਅਦ ਪਿਓ ਪੁੱਤ ਦਾ ਮੇਲ ਹੁੰਦਾ ਦੱਸਿਆ ਜਾ ਰਿਹਾ ਕਿ ਉੱਨੀ ਅਗਸਤ ਨੂੰ ਰੱਖੜੀ ਵਾਲੇ ਦਿਨ ਜਾਪਾਨੀ ਪੁੱਤ ਆਪਣੇ ਪਿਓ ਨੂੰ ਮਿਲਣ ਦੇ ਲਈ ਪੰਜਾਬ ਪਹੁੰਚਦਾ ਹੈ। ਇਸ ਪੁੱਤ ਦਾ ਨਾਂ ਰੇਨ ਤਾਕਾ ਹਾਥਾ ਦੱਸਿਆ ਜਾ ਰਿਹਾ। ਜਾਣਕਾਰੀ ਦੇ ਮੁਤਾਬਿਕ ਅੰਮ੍ਰਿਤਸਰ ਦੇ ਰਹਿੰਦੇ ਸੁਖਪਾਲ ਸਿੰਘ ਨੇ ਸਾਲ ਦੋ ਹਜ਼ਾਰ ਦੋ ਵਿੱਚ ਇੱਕ ਸਚੀਆ ਤਾਕਾ ਹੱਥਾ ਨਾਂ ਦੀ ਮਹਿਲਾ, ਜੋ ਕਿ ਜਾਪਾਨ ਦੀ ਰਹਿਣ ਵਾਲੀ ਸੀ, ਉਸ ਦੇ ਨਾਲ ਵਿਆਹ ਕਰਵਾਇਆ ਅਤੇ ਬਾਅਦ ਦੇ ਵਿੱਚ ਉਹਨਾਂ ਦੇ ਘਰ ਇੱਕ ਪੁੱਤ ਨੇ ਜਨਮ ਲਿਆ, ਜਿਸ ਦਾ ਨਾਂ ਰਿਨ ਤਾਕਾਹਾਤਾ ਰੱਖਿਆ ਗਿਆ ਹੈ। ਜਦੋਂ ਦੋਵੇਂ ਜੀ ਆਪਸ ਦੇ ਵਿੱਚ ਵੱਖ-ਵੱਖ ਹੋਏ ਤਾਂ ਉਹਨਾਂ ਦਾ ਪੁੱਤ ਮਹਿਜ਼ ਦੋ ਸਾਲ ਦਾ ਸੀ। ਦੋਨਾਂ ਦੇ ਆਪਸ ਦੇ ਵਿੱਚ ਵਿਚਾਰਾਂ ਨੂੰ ਲੈ ਕੇ ਮਤਭੇਦ ਹੁੰਦੇ ਸਨ, ਜਿਸ ਤੋਂ ਬਾਅਦ ਦੋਵਾਂ ਨੇ ਵੱਖ ਹੋਣ ਦਾ ਫੈਸਲਾ ਲਿਆ ਤੇ ਆਪਣੇ ਪੁੱਤ ਨੂੰ ਛੱਡ ਕੇ ਸੁਖਪਾਲ ਸਿੰਘ ਮੁੜ ਪੰਜਾਬ ਆ ਗਏ। ਤੇ ਅੱਜ ਜਦੋਂ ਉਹਨਾਂ ਨੇ ਆਪਣੇ ਪੁੱਤ ਨੂੰ ਉੱਨੀ ਸਾਲਾਂ ਬਾਅਦ ਦੇਖਿਆ ਤਾਂ ਉਹਨਾਂ ਦੀਆਂ ਅੱਖਾਂ ਭਰ ਗਈਆਂ ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਹ ਵੀਡੀਓ ਦੇਖ ਕੇ ਤੁਹਾਡਾ ਵੀ ਮਨ ਭਰ ਜਾਵੇਗਾ, ਕਿਉਂਕਿ ਉੱਨੀ ਸਾਲਾਂ ਬਾਅਦ ਆਪਣੇ ਪੁੱਤ ਨੂੰ ਇਸ ਪਿਓ ਨੇ ਗਲਵੱਕੜੀ ਪਾਈ। ਪਿਓ ਪੁੱਤ ਦੀ ਇਸ ਭਾਵੁਕ ਮਿਲਣੀ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਜਾਪਾਨ ਤੋਂ ਆਪਣੇ ਪਿਓ ਨੂੰ ਮਿਲਣ ਦੇ ਲਈ ਇਹ ਪੁੱਤ ਪੰਜਾਬ ਪਹੁੰਚਿਆ। ਦਰਅਸਲ ਅੰਮ੍ਰਿਤਸਰ ਦੇ ਰਹਿਣ ਵਾਲੇ ਸੁਖਪਾਲ ਸਿੰਘ ਦਾ ਗੱਜ ਭਰ ਗਿਆ ਜਦੋਂ ਉਹਨਾਂ ਨੇ ਉੱਨੀ ਸਾਲਾਂ ਬਾਅਦ ਆਪਣੇ ਜਾਪਾਨੀ ਪੁੱਤ ਨੂੰ ਦੇਖਿਆ। ਪੂਰਾ ਪਰਿਵਾਰ ਇਸ ਸਮੇਂ ਭਾਵੁਕ ਹੁੰਦਿਆਂ ਹੋਇਆ ਨਜ਼ਰ ਆਇਆ ਹੈ। ਜਾਣਕਾਰੀ ਦੇ ਮੁਤਾਬਿਕ ਦੋ ਹਜ਼ਾਰ ਸੱਤ ਦੇ ਵਿੱਚ ਸੁਖਪਾਲ ਸਿੰਘ ਜਾਪਾਨ ਦੇ ਵਿੱਚ ਗਏ ਸਨ ਅਤੇ ਉੱਥੇ ਆਪਣੇ ਇਸ ਕਹਾਣੀ ਨੂੰ ਅਧੂਰਾ ਛੱਡ ਕੇ ਆ ਗਏ ਸਨ। ਸੁਣਨ ਨੂੰ ਇਹ ਕਹਾਣੀ ਫਿਲਮੀ ਲੱਗ ਰਹੀ ਹੈ, ਜਿੱਥੇ ਉੱਨੀ ਸਾਲਾਂ ਬਾਅਦ ਪਿਓ ਪੁੱਤ ਦਾ ਮੇਲ ਹੁੰਦਾ ਦੱਸਿਆ ਜਾ ਰਿਹਾ ਕਿ ਉੱਨੀ ਅਗਸਤ ਨੂੰ ਰੱਖੜੀ ਵਾਲੇ ਦਿਨ ਜਾਪਾਨੀ ਪੁੱਤ ਆਪਣੇ ਪਿਓ ਨੂੰ ਮਿਲਣ ਦੇ ਲਈ ਪੰਜਾਬ ਪਹੁੰਚਦਾ ਹੈ। ਇਸ ਪੁੱਤ ਦਾ ਨਾਂ ਰੇਨ ਤਾਕਾਹਾਤਾ ਦੱਸਿਆ ਜਾ ਰਿਹਾ। ਜਾਣਕਾਰੀ ਦੇ ਮੁਤਾਬਿਕ ਅੰਮ੍ਰਿਤਸਰ ਦੇ ਰਹਿੰਦੇ ਸੁਖਪਾਲ ਸਿੰਘ ਨੇ ਸਾਲ ਦੋ ਹਜ਼ਾਰ ਦੋ ਵਿੱਚ ਇੱਕ ਸਚੀਆ ਤਾਕਾਹਾਤਾ ਨਾਂ ਦੀ ਮਹਿਲਾ, ਜੋ ਕਿ ਜਾਪਾਨ ਦੀ ਰਹਿਣ ਵਾਲੀ ਸੀ, ਉਸ ਦੇ ਨਾਲ ਵਿਆਹ ਕਰਵਾਇਆ ਅਤੇ ਬਾਅਦ ਦੇ ਵਿੱਚ ਉਹਨਾਂ ਦੇ ਘਰ ਇੱਕ ਪੁੱਤ ਨੇ ਜਨਮ ਲਿਆ, ਜਿਸ ਦਾ ਨਾਂ ਰਿਨ ਤਾਕਾਹਾਤਾ ਰੱਖਿਆ ਗਿਆ ਹੈ। ਜਦੋਂ ਦੋਵੇਂ ਜੀ ਆਪਸ ਦੇ ਵਿੱਚ ਵੱਖ-ਵੱਖ ਹੋਏ ਤਾਂ ਉਹਨਾਂ ਦਾ ਪੁੱਤ ਮਹਿਜ਼ ਦੋ ਸਾਲ ਦਾ ਸੀ। ਦੋਨਾਂ ਦੇ ਆਪਸ ਦੇ ਵਿੱਚ ਵਿਚਾਰਾਂ ਨੂੰ ਲੈ ਕੇ ਮਤਭੇਦ ਹੁੰਦੇ ਸਨ, ਜਿਸ ਤੋਂ ਬਾਅਦ ਦੋਵਾਂ ਨੇ ਵੱਖ ਹੋਣ ਦਾ ਫੈਸਲਾ ਲਿਆ ਤੇ ਆਪਣੇ ਪੁੱਤ ਨੂੰ ਛੱਡ ਕੇ ਸੁਖਪਾਲ ਸਿੰਘ ਮੁੜ ਪੰਜਾਬ ਆ ਗਏ। ਤੇ ਅੱਜ ਜਦੋਂ ਉਹਨਾਂ ਨੇ ਆਪਣੇ ਪੁੱਤ ਨੂੰ ਉੱਨੀ ਸਾਲਾਂ ਬਾਅਦ ਦੇਖਿਆ ਤਾਂ ਉਹਨਾਂ ਦੀਆਂ ਅੱਖਾਂ ਭਰ ਗਈਆਂ ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।